ਬਿਜਲੀ ਦੇ ਮੀਟਰਾਂ ਸਬੰਧੀ ਆਇਆ ਤਾਜ਼ਾ ਅਪਡੇਟ, ਵੱਡੀ ਕਾਰਵਾਈ, ਖਪਤਕਾਰਾਂ ਨੂੰ ਮਿਲੇਗਾ ਲਾਭ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਦੋਸਤੋ, ਇਸ ਚੈਨਲ ਤੇ ਅਸੀਂ ਹਮੇਸ਼ਾ ਹੀ ਘਰ ਪਰਿਵਾਰ, ਸੁਆਣੇ ਨਾਲ ਸੰਬੰਧਿਤ, ਬੱਚਿਆਂ ਨਾਲ ਸੰਬੰਧਿਤ ਤੇ ਸਰਕਾਰੀ ਸਕੀਮਾਂ ਨਾਲ ਸੰਬੰਧਿਤ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਚੈਨਲ ਤੇ ਨਵੇਂ ਆਏ ਹੋ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ। ਸ਼ੁਰੂ ਕਰਾਂਗੇ, ਅੰਤ ਤੱਕ ਦੇਖਦੇ ਰਹਿਣਾ, ਵਿਚਕਾਰ ਨਾ ਛੱਡਿਓ, ਸਕਿਪ ਕਰਿਓ ਤੇ ਬਹੁਤ ਸਾਰੀਆਂ ਜਾਣਕਾਰੀਆਂ ਅਧੂਰੀਆਂ ਰਹਿ ਜਾਂਦੀਆਂ। ਸ਼ੁਰੂ ਕਰਾਂਗੇ, ਅੰਤ ਤੱਕ ਦੇਖਿਓ। ਸ਼ਹਿਰ ਦੇ ਬਿਜਲੀ ਖਪਤਕਾਰਾਂ ਲਈ ਰਾਹਤ ਦੀ ਖਬਰ ਹੈ। ਬਿਜਲੀ ਦਾ ਮੀਟਰ ਜਾਂ ਸਰਵਿਸ ਤਾਰ ਖਰਾਬ ਹੋਣ ਦੀ ਸੂਰਤ 'ਚ ਹੁਣ ਖੁਦ ਮੀਟਰ ਖਰੀਦਣ ਦੀ ਲੋੜ ਨਹੀਂ ਹੈ। ਸ਼ਹਿਰ ਦੇ ਲਗਭਗ 2.5 ਲੱਖ ਖਪਤਕਾਰਾਂ ਨੂੰ ਖਰਾਬ ਹੋਏ ਮੀਟਰ ਬਦਲਣ ਲਈ ਲੰਬੀ ਉਡੀਕ ਵੀ ਨਹੀਂ ਕਰਨੀ ਪਵੇਗੀ, ਇਹ ਵੀ ਖਤਮ ਹੋ ਗਈ ਹੈ। ਖਰਾਬ ਮੀਟਰ ਜਾਂ ਸਰਵਿਸ ਤਾਰ ਨੂੰ ਬਦਲਣ ਲਈ ਲੋਕਾਂ ਨੂੰ ਸ਼ਿਕਾਇਤ ਦਰਜ ਕਰਾਉਣ ਦੇ 72 ਘੰਟਿਆਂ ਅੰਦਰ ਨਵਾਂ ਮੀਟਰ ਅਤੇ ਸਰਵਿਸ ਤਾਰ ਮਿਲ ਜਾਏਗੀ। ਇਸ ਤਰ੍ਹਾਂ ਮੀਟਰ ਬਦਲਣ 'ਚ ਕਈ ਦਿਨਾਂ ਤੱਕ ਲੱਗਣ ਵਾਲਾ ਲੰਬਾ ਸਮਾਂ ਜਿਹੜਾ ਉਹ ਵੀ ਬਰਬਾਦ ਨਹੀਂ ਹੋਏਗਾ। ਚੰਡੀਗੜ੍ਹ ਪਾਵਰ ਡਿਸਟ੍ਰੀਬਿਊਸ਼ਨ ਲਿਮਟਿਡ ਨੇ ਹਰ ਸ਼੍ਰੇਣੀ ਦੇ ਖਪਤਕਾਰ ਲਈ ਇਹ ਸਹੂਲਤ ਸ਼ੁਰੂ ਕੀਤੀ ਹੈ। ਨਹੀਂ ਲੱਗੇਗਾ ਕਈ ਦਿਨਾਂ ਦਾ ਸਮਾਂ। ਇਸ ਵੇਲੇ ਬਿਜਲੀ ਖਪਤਕਾਰਾਂ ਨੂੰ ਮੀਟਰ ਖਰਾਬ ਹੋਣ ਤੇ ਨਵਾਂ ਮੀਟਰ ਤੇ ਸਰਵਿਸ ਵਾਇਰ ਖੁਦ ਖਰੀਦਣਾ ਪੈਂਦਾ ਸੀ। ਫਿਰ ਮੀਟਰ ਬਦਲਣ ਦੀ ਸ਼ਿਕਾਇਤ ਨਾਲ ਇਹ ਨਵਾਂ ਖਰੀਦਿਆ ਮੀਟਰ ਬਿਜਲੀ ਵਿਭਾਗ ਨੂੰ ਦੇਣਾ ਪੈਂਦਾ ਸੀ। ਨਵੇਂ ਮੀਟਰ ਦੀ ਜਾਂਚ ਕਰਨ ਤੋਂ ਬਾਅਦ ਬਿਜਲੀ ਵਿਭਾਗ ਘਰ ਚੋਂ ਪੁਰਾਣਾ ਮੀਟਰ ਕੱਢ ਕੇ ਨਵਾਂ ਮੀਟਰ ਲਾਉਂਦਾ ਸੀ। ਜੇ ਬਿਜਲੀ ਦੇ ਖੰਭੇ ਤੋਂ ਮੀਟਰ ਤੱਕ ਆਉਣ ਵਾਲੀ ਸਰਵਿਸ ਤਾਰ ਖਰਾਬ ਹੋ ਜਾਂਦੀ ਸੀ ਤਾਂ ਤਾਰ ਵੀ ਖੁਦ ਖਰੀਦਣੀ ਪੈਂਦੀ ਸੀ। ਫਿਰ ਬਿਜਲੀ ਵਿਭਾਗ ਦੇ ਮੁਲਾਜ਼ਮ ਆ ਕੇ ਸਰਵਿਸ ਤਾਰ ਬਦਲਦੇ ਸਨ। ਹੁਣ ਕੰਪਨੀ ਦੀ ਵੈਬਸਾਈਟ ਤੇ ਜਾ ਕੇ ਖਪਤਕਾਰ ਨੂੰ ਮੀਟਰ ਜਾਂ ਸਰਵਿਸ ਤਾਰ ਬਦਲਣ ਲਈ ਸ਼ਿਕਾਇਤ ਦੇਣੀ ਹੈ। 72 ਘੰਟਿਆਂ ਅੰਦਰ ਨਵਾਂ ਮੀਟਰ ਜਾਂ ਸਰਵਿਸ ਤਾਰ ਘਰ ਆ ਕੇ ਲਾ ਕੇ ਦਿੱਤੀ ਜਾਏਗੀ। ਹੁਣ ਪੁਰਾਣੇ ਖਪਤਕਾਰਾਂ ਨੂੰ ਖਰਾਬ ਮੀਟਰ ਜਾਂ ਸਰਵਿਸ ਤਾਰ ਬਦਲਣ ਲਈ ਕੋਈ ਪੈਸਾ ਵੀ ਨਹੀਂ ਦੇਣਾ ਪਏਗਾ। CPDL ਦੇ ਨਿਰਦੇਸ਼ਕ ਅਰੁਣ ਕੁਮਾਰ ਵਰਮਾ ਨੇ ਦੱਸਿਆ ਕਿ ਬੇਲੋੜੀ ਦੇਰੀ ਖਤਮ ਕਰਕੇ ਪੂਰੀ ਪ੍ਰਕਿਰਿਆ ਆਸਾਨ ਅਤੇ ਸੁਵਿਧਾਜਨਕ ਬਣਾਈ ਗਈ ਹੈ। CPDL ਨਿਰਦੇਸ਼ਕ ਨੇ ਕਿਹਾ ਕਿ ਬੈਕ ਐਂਡ ਟੀਮ ਵੱਲੋਂ ਅਰਜ਼ੀ ਦੀ ਬਰੀਕੀ ਨਾਲ ਨਿਗਰਾਨੀ ਕਰਨ ਦੀ ਇੱਕ ਹੋਰ ਪਹਿਲ ਨੇ ਪ੍ਰਕਿਰਿਆ ਨੂੰ ਸੁਚਾਰੂ ਕੀਤਾ ਹੈ। ਉਹਨਾਂ ਕਿਹਾ ਕਿ ਅਸੀਂ ਹਰੇਕ ਐਪਲੀਕੇਸ਼ਨ ਦੀ ਨਿਗਰਾਨੀ ਕਰਦੇ ਹਾਂ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਖਪਤਕਾਰ ਨੂੰ ਜਲਦੀ ਤੋਂ ਜਲਦੀ ਕੁਨੈਕਸ਼ਨ ਮਿਲ ਜਾਵੇ। ਨਵੇਂ ਕਨੈਕਸ਼ਨ ਲਈ ਅਪਲਾਈ ਕਰਨਾ ਆਸਾਨ, ਸਟੇਟਸ ਵੀ ਆਨਲਾਈਨ। ਖਪਤਕਾਰ ਹੁਣ ਨਵੇਂ ਬਿਜਲੀ ਕੁਨੈਕਸ਼ਨ ਲਈ ਵੀ ਆਨਲਾਈਨ ਅਪਲਾਈ ਕਰ ਸਕਦੇ ਨੇ। ਇਸ ਦੇ ਨਾਲ ਹੀ ਕੋਈ ਵੀ ਖਪਤਕਾਰ ਮੀਟਰ ਬਦਲਣ, ਦੁਬਾਰਾ ਕਨੈਕਸ਼ਨ ਲੈਣ ਅਤੇ ਖਪਤਕਾਰ ਸ਼੍ਰੇਣੀ ਵਿੱਚ ਤਬਦੀਲੀ ਲਈ ਆਨਲਾਈਨ ਅਪਲਾਈ ਕਰ ਸਕਦਾ ਹੈ। ਖਪਤਕਾਰ ਨੂੰ ਇਹ ਸਾਰੀਆਂ ਸਹੂਲਤਾਂ ਕੰਪਨੀ ਦੀ ਅਧਿਕਾਰਤ ਵੈਬਸਾਈਟ www.chandigarhpower.com ਤੇ ਮਿਲਣਗੀਆਂ। ਇਸ ਸਾਈਟ ਤੇ ਜਾ ਕੇ ਕਿਸੇ ਵੀ ਸਹੂਲਤ ਲਈ ਆਨਲਾਈਨ ਅਪਲਾਈ ਕੀਤਾ ਜਾ ਸਕਦਾ ਹੈ। ਸ਼ਿਕਾਇਤ ਅਤੇ ਹਰ ਤਰ੍ਹਾਂ ਦੇ ਭੁਗਤਾਨ ਡਿਜੀਟਲ ਰੂਪ ਨਾਲ ਕਰ ਸਕਦੇ ਹੋ। ਸ਼ਿਕਾਇਤ ਜਾਂ ਅਰਜ਼ੀ ਦੇ ਨਿਪਟਾਰੇ ਸੰਬੰਧੀ ਚੱਲ ਰਹੀ ਪ੍ਰਕਿਰਿਆ ਦਾ ਸਟੇਟਸ ਵੀ ਚੈੱਕ ਕਰ ਸਕਦੇ ਨੇ। ਤਾਂ ਇਹ ਚੰਡੀਗੜ੍ਹ ਦੇ ਵਿੱਚ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਜਾਰੀ ਕਰ ਦਿੱਤਾ ਗਿਆ ਹੈ। ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਜੋ ਬਿਜਲੀ ਵਿਭਾਗ ਹੈ, ਉਹਨਾਂ ਨੇ ਇਹ ਚੰਡੀਗੜ੍ਹ ਦੇ ਲੋਕਾਂ ਵਾਸਤੇ ਸਹੂਲਤ ਜਾਰੀ ਕਰ ਦਿੱਤੀ ਹੈ। ਇਸੇ ਤਰ੍ਹਾਂ ਪੂਰੇ ਦੇਸ਼ ਦੇ ਵਿੱਚ ਇਹ ਚੀਜ਼ ਲਾਗੂ ਹੋਣ ਦੀ ਤਿਆਰੀ ਹੋ ਰਹੀ ਹੈ। ਜਿਵੇਂ ਹੀ ਤੁਹਾਡਾ ਪੰਜਾਬ ਹਰਿਆਣਾ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਸੂਚਨਾ ਆਉਂਦੀ ਹੈ, ਤੁਰੰਤ ਇਸੇ ਚੈਨਲ ਤੇ ਵੀਡੀਓ ਲੈ ਕੇ ਆਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।